DeraBabaNanak 'ਚ ਕਾਂਗਰਸ ਵੱਲੋਂ ਸੰਵਿਧਾਨ ਬਚਾਓ, ਲੋਕਤੰਤਰ ਬਚਾਓ ਦੀ ਵੱਡੇ ਪੱਧਰ ਤੇ ਰੈਲੀ ਹੋਈ, ਜਿਸ ਵਿੱਚ ਕਾਂਗਰਸ ਪਾਰਟੀ ਦੇ ਵੱਖ-ਵੱਖ ਅਹੁਦੇਦਾਰ ਸਾਹਿਬਾਨਾਂ ਦੇ ਵੱਲੋਂ ਸ਼ਿਰਕਤ ਕੀਤੀ ਗਈ ਤੇ ਉਹਨਾਂ ਦੇ ਵੱਲੋਂ ਵਿਰੋਧੀ ਪਾਰਟੀਆਂ ਨੂੰ ਨਿਸ਼ਾਨੇ ਤੇ ਲਿਆ ਗਿਆ, ਜਿਸ ਦੇ ਵਿੱਚ ਹਰ ਮਹਿਕਮੇ ਦੇ ਵਿੱਚ ਕਰਮਚਾਰੀਆਂ ਦੇ ਘੱਟ ਗਿਣਤੀ ਹੋਣ ਤੇ ਨਿਸ਼ਾਨੇ ਸਾਧੇ ਗਏ।
ਇਹ ਸਰਕਾਰਾਂ ਲੁੱਟਣਾ ਚਾਹੁੰਦੀਆਂ, ਡਰਾਉਣਾ ਚਾਹੁੰਦੀਆਂ, ਕਦੇ ਵਿਜੀਲੈਂਸ, ਕਦੇ ਈਡੀ, ਕਦੇ ਸੀਬੀਆਈ, ਕਦੇ ਇਨਕਮ ਟੈਕਸ। ਉਹਨਾਂ ਦੇ ਖਿਲਾਫ ਸੰਵਿਧਾਨ ਦਾ ਜਿਹੜਾ ਮੌਲਿਕ ਅਧਿਕਾਰ ਸੀਗਾ ਹਰ ਵਿਅਕਤੀ ਨੂੰ ਬਾਬਾ ਸਾਹਿਬ ਅੰਬੇਦਕਰ ਨੇ ਦਿੱਤਾ, ਉਹਦੇ ਤੋਂ ਲੋਕਾਂ ਨੂੰ ਸੁਚੇਤ ਕਰਨਾ ਹੈ ਔਰ ਕਹਿਣਾ ਹੈ ਤਕੜੇ ਰਹੋ, ਦੋ ਹਜ਼ਾਰ ਸਤਾਈ ਚ ਸਮਾਂ ਤੁਹਾਡਾ ਹੈ। ਜਿਨ੍ਹਾਂ ਲੋਕਾਂ ਨੇ ਸਾਨੂੰ ਇੱਕੀ ਦੀਆਂ ਇਕੱਤੀ ਪਾਵਾਂਗੇ, ਜਿਨ੍ਹਾਂ ਲੋਕਾਂ ਨੇ ਸਾਡੇ ਪੰਜਾਬ ਦੇ ਲੋਕਾਂ ਨਾਲ ਕਸ਼ਟ ਤੇ ਤਸ਼ੱਦਦ ਕੀਤਾ, ਉਹਨਾਂ ਨੂੰ ਮੋੜਵਾਂ ਜਵਾਬ ਆਉਣ ਵਾਲੇ ਸਮੇਂ 'ਚ ਅਸੀਂ ਦਿਆਂਗੇ ਔਰ ਝੱਲਣਾ ਪਏਗਾ।
ਸੰਵਿਧਾਨ ਦੀ ਗੱਲ ਕੀਤੀ ਗਈ ਔਰ ਸੰਵਿਧਾਨ ਨੇ ਤੁਹਾਨੂੰ ਹੱਕ ਦਿੱਤਾ ਔਰ ਅਹ, ਜਿਹੜਾ ਨਰਿੰਦਰ ਸਿਲੰਡਰ ਕਿਹਾ ਗਿਆ, ਤੁਸੀਂ ਕੀ ਮੰਨਦੇ ਹੋ ਕਿ ਇਹ ਸੰਵਿਧਾਨ ਨੇ, ਰਾਹੁਲ ਗਾਂਧੀ ਜੀ ਨੇ ਨਰਿੰਦਰ ਸਿਲੰਡਰ ਕਿਹਾ?
ਕੀ ਕਿਹਾ ਗਿਆ? ਹਾਂ, ਤੇ ਹੰਡਰਡ ਪਰਸੈਂਟ ਨਰਿੰਦਰ ਮੋਦੀ ਸਾਹਿਬ ਸਰੈਂਡਰ ਹੋ ਗਏ। ਅਮਰੀਕਾ ਕੌਣ ਹੁੰਦਾ ਸਾਡੇ ਵਿੱਚ ਦਖਲ ਦੇਣ ਵਾਲਾ? ਅਮਰੀਕਾ ਸੀਜ਼ ਫਾਇਰ ਦਾ ਐਲਾਨ ਕਰੇ, ਇਹ ਸਾਡੇ ਵਾਸਤੇ ਸ਼ਰਮਨਾਕ ਗੱਲ ਹੈ। ਇੱਕ ਸੌ ਚਾਲੀ ਕਰੋੜ ਦੀ ਆਬਾਦੀ ਵਾਲਾ ਦੇਸ਼ ਹੈ, ਸੀਜ਼ ਫਾਇਰ ਨੇ ਕਿਹਾ ਮੈਂ ਅਮਰੀਕਾ ਅਸੀਂ ਸੀਜ਼ ਫਾਇਰ ਕਰਾ ਰਹੇ ਹਾਂ। ਪਹਿਲਾਂ ਵੀ ਜੰਗਾਂ ਲੱਗੀਆਂ, ਟੁਕੜੇ ਟੁਕੜੇ ਪਾਕਿਸਤਾਨ ਦੇ ਕੀਤੇ, ਲੇਕਿਨ ਕਿਸੇ ਹੋਰ ਮੁਲਕ ਨੂੰ ਸਾਡੇ ਮੁਲਕ ਦੇ ਵਿੱਚ ਦਖਲ ਨਹੀਂ ਦੇਣ ਦਿੱਤਾ। ਠੀਕ ਕਿਹਾ ਮੋਦੀ ਸਾਹਿਬ ਨੇ, ਅਮਰੀਕਾ ਦੇ ਅੱਗੇ ਸਰੈਂਡਰ ਕਰਤਾ।
ਇੰਨੀ ਗਰਮੀ 'ਚ ਲੋਕਾਂ ਨੇ ਜਿਹੜੀ ਚੀਜ਼ ਮੇਨ ਵੇਖੀ ਕਿ ਸਰਕਾਰ ਵੱਲੋਂ, ਗਵਰਨਮੈਂਟ ਜਿਹੜੀ ਸੈਂਟਰ ਦੀ ਅਤੇ ਸਟੇਟ ਵਾਲੀ ਦੋਵਾਂ ਦੇ ਵੱਲੋਂ ਜਿਹੜਾ ਸਾਡੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ, ਉਦੋਂ ਇੱਕ ਵਿਖਾਉਣ ਲਈ ਕਿ ਅਸੀਂ ਇਹ ਇਸ ਕੰਮ ਕੋਲੋਂ ਦੁਖੀ ਹਾਂ ਤੇ ਸਰਕਾਰ ਦੇ ਉਲਟ ਹੋ ਕੇ ਕਾਂਗਰਸ ਪਾਰਟੀ ਦੀ ਤਰ੍ਹਾਂ ਰੰਧਾਵਾ ਸਾਹਿਬ ਦੀ ਹਮਾਇਤ ਕਰਨ ਪਹੁੰਚੇ ਸੀਗੇ। ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਤੇ ਉਹਨਾਂ ਦੇ ਕੋਲੋਂ ਜਿਹੜੀ ਸਭ ਤੋਂ ਵੱਧ ਆਵਾਜ਼ ਉੱਠੀ ਹੈ ਕਿ ਜਿਹੜਾ ਨਸ਼ਾ ਇੱਥੇ ਲੋਕਲ ਐਮ ਐਲ ਏ ਇਹਨਾਂ ਦਾ ਵੇਚ ਰਿਹਾ ਸ਼ਰੇਆਮ, ਇਹਨਾਂ ਦੇ ਜਿਹੜਾ ਪੀਏ ਸੀਗਾ ਉਹਨੂੰ ਵਿਜੀਲੈਂਸ ਨੇ ਚੁੱਕ ਲਿਆ। ਪੀਏ ਦੇ ਨਾਲ ਇਹਦੇ ਮੁੰਡੇ ਦੀਆਂ, ਇਹਦੇ ਗੁਰਦੀਪ ਦੇ ਮੁੰਡੇ ਦੀਆਂ ਰਿਕਾਰਡਿੰਗ ਆਈਆਂ ਜਿਹ 'ਚ ਸਮਾਨ ਦੀ ਗੱਲਾਂ ਹੋ ਰਹੀਆਂ ਕਿ ਸਮਾਨ ਕਿੰਨੇ ਦਾ ਵੇਚਣਾ, ਕਿੱਥੇ ਵੇਚਣਾ। ਤੇ ਮੈਂ ਤੇ ਹੁਣ ਹ- ਥੱਕ ਹਾਰ ਕੇ ਅਸਲ 'ਚ ਹੁਣ ਆਹੀ ਹੈ ਉਮੀਦ ਲੋਕਾਂ ਨੂੰ ਕਿ ਜਦੋਂ ਕਾਂਗਰਸ ਦੀ ਸਰਕਾਰ ਆਊ ਤੇ ਉਦੋਂ ਇਹਨਾਂ ਤੇ ਐਕਸ਼ਨ ਹੋਊਗਾ। ਓਨਾ ਟਾਈਮ ਬੱਚੇ ਜੇ ਜਿਹੜੇ ਤਰੀਕੇ ਨਾਲ ਬਚਾ ਸਕੀਏ ਉਵੇਂ ਬਚਾ ਕੇ ਰੱਖ ਲਈਏ ਬਸ।
ਬਸ ਆਏ ਦਿਨ ਹੀ ਜਿਹੜੀ ਇਹ ਗੋਲੀਬਾਰੀ ਹੋ ਰਹੀ ਹੈ, ਜਾਣੀ ਕਿ ਗੋਲੀ ਚੱਲਦੀ ਰਹਿੰਦੀ ਹੈ, ਬਟਾਲੇ ਚੱਲ ਗਈ ਜਾਂ DeraBabaNanak ਚੱਲ ਗਈ, ਕਿਵੇਂ ਦੇਖਦੇ?
ਦੇਖੋ ਜੀ, ਇਹ ਤੇ ਪੁਲਿਸ ਹੈ ਜਿਹੜੀ ਥਾਣੇ ਖਾਲੀ ਪਏ ਹੈ, ਨਾਕਾ ਕਿਤੇ ਲੱਗਿਆ ਨਹੀਂ ਹੁੰਦਾ, ਤੇ ਜਦੋਂ ਥਾਂ ਥਾਂ ਤੇ ਪਤਾ ਹੁੰਦਾ ਹੈ ਹਰ ਬਦਮਾਸ਼ ਨੂੰ ਕਿ ਇੱਥੇ ਕੀ ਚੱਲਣਾ, ਕਿੱਥੋਂ ਨਿਕਲਣਾ, ਕਿਹੜੇ ਰਸਤੇ ਥਾਣੀ ਜਾਣਾ, ਤੇ ਉਹ ਨੈਚੁਰਲੀ ਉੱਥੋਂ ਫਿਰ ਜਦੋਂ ਪੁਲਿਸ ਗਾਇਬ ਹੈ ਤੇ ਗੁੰਡਿਆਂ ਨੂੰ ਤੇ ਹੱਲਾਸ਼ੇਰੀ ਮਿਲਣੀ ਮਿਲਣੀ ਹੈ। ਇਹ ਤੇ ਅੱਜ ਵੀ ਬੇਨਤੀ ਕਰਦੇ ਹਾਂ ਕਿ ਲੋਕਾਂ ਦੀ ਜਾਨ ਬਚਾਉਣ ਖਾਤਰ ਆਪਾਂ ਇਹ ਚੀਜ਼ ਕਰ ਲਈਏ। ਸਰਕਾਰ ਨੂੰ ਇਹ- ਚਲੋ ਇਹ ਇਹੋ ਜਿਹੇ ਕੰਮ 'ਚ ਉਹ ਨਹੀਂ ਕਰਨਾ ਚਾਹੀਦਾ ਹੁੰਦਾ, ਟਿੱਚਰ ਨਹੀਂ ਕਰਨੀ ਚਾਹੀਦੀ ਹੁੰਦੀ ਸਰਕਾਰ ਨੂੰ। ਇਹ ਤੇ ਬੇਨਤੀ ਕਰਨੀ ਚਾਹੀਦੀ ਹੁੰਦੀ ਹੈ ਕਿ ਇੱਥੇ ਰੋਜ਼ ਬੰਦਾ ਕੋਈ ਨਾ ਕੋਈ ਮਰਦਾ ਗੋਲੀ ਦੇ ਕਾਰਨ, ਗੈਂਗਸਟਰਾਂ ਦੇ ਕਾਰਨ। ਪਰ ਹੁਣ ਉਮੀਦ ਵੀ ਕੀਹਤੋਂ ਕਰੀਏ? ਜਿਹਨੇ ਗੁੰਡਿਆਂ ਦੀ ਮਾਵਾਂ ਕੋਲੋਂ ਸਾਥ ਲਿਆ, ਉਹਨੂੰ ਹੁਣ ਕੀ ਲੋਕੀ ਕਹਿਣਗੇ?
ਰੰਧਾਵਾ ਸਾਹਿਬ, ਜਿਵੇਂ ਆਮ ਬੰਦੇ ਨੂੰ ਸਿਵਲ ਜਿੱਦਾਂ ਸਿਕਿਉਰਿਟੀ ਮੰਗਦੇ ਦਿੱਤੀ ਜਾ ਰਹੀ, ਉਹ ਕਿਵੇਂ ਦੇ ਸਾਰੇ? ਤੁਸੀਂ ਦੱਸਦੇ ਵੀ ਥਾਣੇ ਦੇ ਵਿੱਚ ਵੀ ਪੁਲਿਸ ਬਿਲਕੁਲ ਘੱਟ ਆ, ਜਿਹੜੀ ਆਮ ਬੰਦਾ ਦੋ ਦੋ ਚਾਰ ਚਾਰ ਜਿਹੜੀ ਸਿਕਿਉਰਿਟੀ।
ਬਿਲਕੁਲ ਜੀ, ਉਹ ਤੇ ਜਿਹੜੀ ਰਿਜ਼ਰਵ 'ਚ ਪੁਲਿਸ ਰੱਖੀ ਹੁੰਦੀ ਹੈ, ਜਿੱਥੇ ਬਟਾਲੀਅਨਾਂ ਰਿਜ਼ਰਵ ਵਾਲੀਆਂ ਹੁੰਦੀਆਂ, ਉੱਥੋਂ ਕੱਢ ਕੇ ਇਹਨਾਂ ਨੂੰ ਥਾਣਿਆਂ 'ਚ ਲਾਉਣੀ ਚਾਹੀਦੀ ਹੈ। ਜਿੱਥੇ ਲਾਈਨ ਹਾਜ਼ਰ ਜਿਹਨੂੰ ਕਹਿ ਦਿੰਦੇ, ਉੱਥੇ ਰੋਜ਼ ਹੁੰਦੇ, ਉਹਦੀ ਉਹਦੀ ਥਾਂ ਤੇ ਇਹਨਾਂ ਨੂੰ ਜਿਹੜੀ ਪੁਲਿਸ ਹੈ ਉਹ ਇਹਨਾਂ ਨੂੰ ਥਾਣਿਆਂ 'ਚ ਭੇਜਣੀ ਚਾਹੀਦੀ ਹੈ। ਥਾਣੇ ਇਹਨਾਂ ਦੇ ਖਾਲੀ ਪਏ ਹੈ। ਇੱਕ ਮੁਨਸ਼ੀ ਤੋਂ ਇਲਾਵਾ ਥਾਣੇ 'ਚ ਬੰਦਾ ਕੋਈ ਨਹੀਂ ਹੁੰਦਾ, ਕੋਈ ਆਮ ਉੱਥੇ ਦਰਖਾਸਤ ਦੇਣ ਜਾਵੇ ਤੇ ਨਾਕੇ ਤੇ ਛੱਡੋ ਤੇ ਗੋਲੀ ਕਿੰਨੇ ਬਚਾਉਣੀ, ਤੇ ਇੱਥੇ ਗਨਮੈਨਾਂ ਦੇ ਮਗਰ ਚੱਲੀ ਜਾਵਾਂਗੇ ਤੇ ਕੀ ਬਣੂਗਾ?